ਅੱਜ ਲਾਈਵ ਹੋਣ ਦਾ ਮੁੱਖ ਮੰਤਵ ਇਹ ਸੀ ਕਿ ਸਰਦਾਰ ਅਮਰਜੀਤ ਸਿੰਘ ਜੀ ਵੱਲੋਂ ਲਿਖੀ ਗਈ ਕਿਤਾਬ ਨਾਮ ਸਿਮਰਨ ਦੀ ਮਹਾਨਤਾ, ਸੰਗਤ ਦੀ ਮਹਾਨਤਾ ਬਾਰੇ ਆਪ ਜੀ ਨੂੰ ਦੱਸ ਸਕਾਂ। ਇਸ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਅਸੀਂ ਨਾਮ ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਜਦੋਂ ਸੰਗਤ ਦੇ ਵਿੱਚ ਬੈਠ ਕੇ ਜਪਦੇ ਹਾਂ, ਉਸ ਦੀ ਕਿੰਨੀ ਵੱਡੀ ਮਹਾਨਤਾ ਹੈ। ਸੰਗਤ ਦੇ ਵਿੱਚ ਜਪਿਆ ਹੋਇਆ ਨਾਮ, ਸੰਗਤ ਵਿੱਚ ਬੈਠ ਕੇ ਉਸ ਨੂੰ ਧਿਆਇਆ ਗਿਆ, ਉਹ ਬਹੁਤ ਹੀ ਇੱਕ ਵਡਮੁੱਲਾ ਕਾਰਜ ਹੈ। ਅਸੀਂ ਉਸ ਪਰਮਾਤਮਾ ਨੂੰ ਖੋਜਦੇ ਰਹਿੰਦੇ ਹਾਂ, ਲੱਭਦੇ ਰਹਿੰਦੇ ਹਾਂ। ਅਗਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰਨੇ ਹਨ ਤਾਂ ਸਾਨੂੰ ਸੰਗਤ ਕਰਨੀ ਚਾਹੀਦੀ ਹੈ। ਸੰਗਤ ਉਹ ਜਿੱਥੇ ਉਸ ਅਕਾਲ ਪੁਰਖ ਦਾ ਨਾਮ ਜਪਿਆ ਜਾਂਦਾ ਹੈ, ਜਿੱਥੇ ਉਹਨੂੰ ਪਲ ਪਲ ਧਿਆਇਆ ਜਾਂਦਾ ਹੈ। ਸੋ ਆਓ ਆਪਾਂ ਇਹ ਅਧਿਆਇ ਸ਼ੁਰੂ ਕਰਦੇ ਹਾਂ। ਮਨ ਦਾ ਟਿਕਣਾ ਤਾਰੇ ਗਿਣਨ ਦੇ ਬਰਾਬਰ ਹੈ। ਮਤਲਬ ਹੈ ਕਿ ਜਦੋਂ ਜਿਵੇਂ ਤਾਰੇ ਗਿਣਦੇ ਹਾਂ ਨਾ ਅਸੀਂ, ਤਾਰਿਆਂ ਦੀ ਕੋਈ ਗਿਣਤੀ ਨਹੀਂ ਹੁੰਦੀ। ਸੋ ਮਨ ਵੀ ਜਿਹੜਾ ਹੈ ਉਹ ਬਾਰ-ਬਾਰ ਡੋਲਦਾ ਰਹਿੰਦਾ ਹੈ। ਉਸਨੂੰ ਟਿਕਾਉਣਾ ਕਿੱਦਾਂ ਹੈ? ਉਹ ਟਿਕਾ ਹੁੰਦਾ ਹੈ ਸੰਗਤ ਦੇ ਵਿੱਚ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਏ, ਹਰ ਧਨ ਕਿਤੈ ਨਾ ਪਾਈ। ਜਿੱਥੈ ਹਰ ਅਰਾਧੀਐ ਤਿੱਥੈ ਹਰ ਮਿੱਤ ਸਹਾਈ। ਗੁਰੂ ਕਿਰਪਾ, ਗੁਰੂ ਨਾਨਕ ਜੀ ਦੀ ਮਿਹਰ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਵਿੱਚ ਹੀ ਵਾਹਿਗੁਰੂ ਨਾਮ ਦੀ ਕਮਾਈ ਕੀਤੀ ਜਾ ਸਕਦੀ ਹੈ, ਹੋਰ ਕੋਈ ਸੰਗਤ ਵਿੱਚ ਨਹੀਂ ਕੀਤੀ ਜਾ ਸਕਦੀ। ਹੋਰ ਸੰਗਤ ਵਿੱਚ ਵਾਹਿਗੁਰੂ ਦਾ ਨਾਮ ਜਪਣ ਤੋਂ ਬਗੈਰ ਕੋਈ ਤਰੀਕਾ ਵੀ ਨਹੀਂ ਹੈ ਕਿ ਨਾਮ ਸਿਮਰਨ ਦੀ ਕਮਾਈ ਹੋ ਸਕੇ।
ਇਹ ਰੱਬੀ ਅਸੂਲ ਹਨ, ਸਿਧਾਂਤ ਹਨ। ਜਿਵੇਂ ਵੀ ਵਾਹਿਗੁਰੂ ਵਾਹਿਗੁਰੂ ਨਾਮ ਜਪੋਗੇ, ਰੱਬ ਉੱਥੇ ਹੀ ਤੁਹਾਡਾ ਮਿੱਤਰ ਬਣ ਕੇ ਤੁਹਾਡੀ ਮਦਦ ਕਰੇਗਾ। ਗੁਰੂ ਨਾਨਕ ਦੀ ਕਿਰਪਾ ਨਾਲ ਹੀ ਮਨ ਵਿੱਚ ਰੱਬ ਦਾ ਪ੍ਰਕਾਸ਼ ਹੋਣਾ ਹੈ। ਅਸੀਂ ਬਾਰ-ਬਾਰ ਜੋ ਹੈ ਅਸੀਂ ਭਟਕਦੇ ਫਿਰਦੇ ਹਾਂ, ਅਸੀਂ ਸਕੂਨ ਭਾਲਦੇ ਫਿਰਦੇ ਹਾਂ, ਪਰ ਅਗਰ ਤੁਹਾਨੂੰ ਸਕੂਨ ਚਾਹੀਦਾ ਹੈ ਤਾਂ ਉਹ ਨਾਮ ਸਿਮਰਨ ਦੇ ਵਿੱਚ ਹੀ ਹੈ, ਉਹ ਸੰਗਤ ਦੇ ਵਿੱਚ ਹੀ ਹੈ। ਜਿਹੜਾ ਮਨ ਹੈ ਨਾ, ਪਹਿਲਾਂ ਮਨ ਟਿਕੇਗਾ ਨਹੀਂ, ਮਨ ਭੱਜੇਗਾ, ਪਰ ਮਨ ਹੌਲੀ ਹੌਲੀ ਕਰਕੇ ਟਿਕ ਜਾਂਦਾ ਹੈ, ਕਿਉਂਕਿ ਉਸ ਅਕਾਲ ਪੁਰਖ ਦਾ ਨਾਮ ਹੈ ਹੀ ਇੱਦਾਂ ਦਾ ਜੋ ਭੁੱਲੇ ਭਟਕਿਆਂ ਨੂੰ ਰਾਹ 'ਤੇ ਲੈ ਆਉਂਦਾ ਹੈ। ਸੋ ਹੋਰ ਕੋਈ ਤਰੀਕਾ ਨਹੀਂ ਹੈ ਕਿ ਤੁਸੀਂ ਰੱਬ ਨੂੰ ਮਿਲ ਸਕਦੇ ਹੋ, ਮਿਲ ਹੀ ਨਹੀਂ ਸਕਦੇ। ਤੁਸੀਂ ਕੋਈ ਤਰੀਕਾ ਦੱਸ ਦਿਓ, ਆਪਾਂ ਨੂੰ ਮਨਜ਼ੂਰ ਹੈ। ਧਿਆਨ ਨਾਲ ਵਿਚਾਰੋ, ਇਹ ਧਨ ਅਖੁੱਟ ਨਾ ਨਿਖੁੱਟੇ ਨਾ ਜਾਏ, ਪੂਰੇ ਸਤਿਗੁਰ ਨਾਨਕ ਗੁਰੂ ਗੁਰੂ ਹੈ ਪੂਰਾ ਦੀਆ ਦਿਖਾਏ। ਆਪਣੇ ਸਤਿਗੁਰ ਕਉ ਸਦ ਬਲ ਜਾਏ, ਆਪਣੇ ਸਤਿਗੁਰ ਕਉ ਸਦ ਬਲ ਜਾਈ, ਗੁਰ ਕਿਰਪਾ ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੇ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੇ ਮਨ ਆਏ। ਰਹਾਉ। ਇਹ ਵਾਹਿਗੁਰੂ ਨਾਮ ਧੁਨ ਮੁੱਕਦਾ ਹੀ ਨਹੀਂ ਹੈ। ਪੂਰੇ ਗੁਰੂ ਨਾਨਕ ਨੇ ਅੰਮ੍ਰਿਤ ਛਕਾ ਕੇ ਦਿਖਾ ਦਿੱਤੇ। ਮੈਂ ਆਪਣੇ ਗੁਰੂ ਨਾਨਕ ਤੋਂ ਸਦਕੇ ਜਾਂਦਾ ਹਾਂ। ਗੁਰੂ ਨਾਨਕ ਦੀ ਕਿਰਪਾ ਨਾਲ ਹੀ ਮੈਨੂੰ ਰੱਬ ਦਾ ਪ੍ਰਕਾਸ਼ ਹੋਇਆ ਹੈ। ਜਿਹੜੇ ਅੰਮ੍ਰਿਤਧਾਰੀ ਗੁਰਸਿੱਖ ਵਾਹਿਗੁਰੂ ਵਾਹਿਗੁਰੂ ਨਾਮ ਸਿਮਰਨ ਵਿੱਚ ਸੁਰਤ ਜੋੜਦੇ ਹਨ, ਉਹ ਅਸਲ ਧਨਾਢ ਹਨ। ਊਹਾ ਗਨੀ ਬਸੈ ਮਾਮੂਰ। ਬਹੁਤ ਅਮੀਰ ਧਨਾਢ ਬੰਦੇ ਸੱਚਖੰਡ ਵਸਦੇ ਹਨ। ਅਸਲ ਧਨਾਢ ਉਹੀ ਹੈ ਜਿਸ ਕੋਲ ਨਾਮ ਸਿਮਰਨ ਹੈ। ਧਨ ਹੈ, ਤਨ ਹੈ, ਇਹ ਸਭ ਮਿੱਟੀ ਹੈ।
ਨਾ ਧਨ ਨਾਲ ਜਾਣਾ ਹੈ, ਨਾ ਤਨ ਨਾਲ ਜਾਣਾ ਹੈ। ਜਾਣਾ ਹੈ ਤੇ ਵਾਹਿਗੁਰੂ ਦਾ ਨਾਮ, ਵਾਹਿਗੁਰੂ ਦਾ ਜਪਿਆ ਹੋਇਆ ਨਾਮ, ਸੰਗਤ ਵਿੱਚ ਜਪਿਆ ਹੋਇਆ ਨਾਮ। ਗੁਰੂ ਨਾਨਕ ਨੇ ਮੈਨੂੰ ਇਸ ਵਾਹਿਗੁਰੂ ਨਾਮ ਦੀ ਧਨ ਦੀ ਸੂਝ ਦੇ ਦਿੱਤੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਮਨ ਵਿੱਚ ਰੱਬ ਦਾ ਪ੍ਰਕਾਸ਼ ਹੋ ਜਾਂਦਾ ਹੈ। ਵਾਹਿਗੁਰੂ ਤੇ ਗੁਰੂ ਨਾਨਕ ਇੱਕੋ ਹੀ ਗੱਲ ਹੈ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਾਹੀ ਥਾਉ। ਜੇ ਰੱਬ ਦੀ ਬਖਸ਼ਿਸ਼ ਹੋ ਜਾਏ, ਅੰਮ੍ਰਿਤ ਛਕ ਕੇ ਵਾਹਿਗੁਰੂ ਨਾਮ ਦੀ ਦਾਤ ਮਿਲ ਜਾਏ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਹੋ ਜਾਏ, ਇਸ ਵਾਹਿਗੁਰੂ ਨਾਮ ਵਿੱਚ ਸੁਰਤ ਜੋੜ ਕੇ ਜੀਵ ਸੱਚਖੰਡ ਪਹੁੰਚ ਜਾਂਦਾ ਹੈ। ਪਰ ਹੋਰ ਕੋਈ ਤਰੀਕਾ ਨਹੀਂ ਕਿ ਵਾਹਿਗੁਰੂ ਦਾ ਨਾਂ ਜਪਣ ਤੋਂ ਬਗੈਰ ਹੀ ਤੂੰ ਤਰ ਜਾਏ, ਇਹ ਕਦੀ ਵੀ ਨਹੀਂ ਹੋ ਸਕਦਾ। ਹੋਰ ਕੋਈ ਤਰੀਕਾ ਹੀ ਨਹੀਂ ਹੈ। ਇਹ ਧੁਰ ਕੀ ਬਾਣੀ ਆਖ ਰਹੀ ਹੈ, ਇਸ ਨੂੰ ਕੋਈ ਵੀ ਇੱਧਰ ਉੱਧਰ ਨਹੀਂ ਕਰ ਸਕਦਾ। ਬਾਣੀ ਕੋਈ ਉਲਟ ਨਹੀਂ ਸਕਦਾ, ਬਦਲਾ ਨਹੀਂ ਸਕਦਾ। ਸਿਧਾਂਤ ਇੱਕੋ ਹੀ ਚੱਲਿਆ ਆ ਰਿਹਾ ਹੈ, ਭਾਵੇਂ ਹਜ਼ਾਰ ਵਾਰੀ ਦੁਹਰਾਇਆ ਜਾਵੇ, ਰਿਪੀਟ ਕੀਤਾ ਹੋਵੇ। ਹੁਣ ਇੱਕ ਸਿਧਾਂਤ ਹੈ, ਸਿਮਰਨ ਕਰਨ ਨਾਲ ਸੁੱਖ ਮਿਲਦਾ ਹੈ। ਜੇ ਹਜ਼ਾਰ ਵਾਰੀ ਵੀ ਸਿਮਰਨ ਦੀ ਗੱਲ ਆਏਗੀ ਤਾਂ ਸੁੱਖ ਹੀ ਮਿਲੇਗਾ, ਦੁੱਖ ਮਿਲਣ ਦੀ ਗੱਲ ਹੀ ਨਹੀਂ ਆਏਗੀ। ਬਾਣੀ ਵਿੱਚ ਅਸੂਲ ਤਾਂ ਸਾਰੇ ਦਸ ਬਾਰਾਂ ਹੀ ਹਨ, ਪਰ ਰਿਪੀਟ ਦੁਹਰਾਇਆ ਬਹੁਤ ਵਾਰੀ ਗਿਆ। ਜਿਵੇਂ ਹਰ ਕੇ ਨਾਮ ਬਿਨਾ ਦੁੱਖ ਪਾਵੈ, ਸੁਖ ਨਾਹੀ ਰੇ ਹਰ ਭਗਤ ਬਿਨਾ, ਪ੍ਰਭੂ ਕੈ ਸਿਮਰਨ ਦੁਖ ਨਾ ਸੰਤਾਪੈ। ਲਿਖਿਆ ਹੈ ਸਿਮਰਨ ਸੰਗਤ ਵਿੱਚ ਕਰੋ। ਸਾਰੀ ਬਾਣੀ ਇਹੋ ਹੀ ਕਹੇਗੀ, ਸਿਮਰਨ ਸੰਗਤ ਵਿੱਚ ਕਰੋ। ਉੱਥੇ ਚਾਰ ਵਾਹਿਗੁਰੂ ਹਨ, ਬਖਸ਼ਿਸ਼ ਹੁੰਦੀ ਹੈ, ਰੱਬ ਨਾਲ ਮਿਲਾਪ ਹੁੰਦਾ ਹੈ। ਇਸ ਵਿੱਚ ਲਿਖਿਆ ਹੈ ਸਿਮਰਨ ਸੰਗਤ ਵਿੱਚ ਕਰਿਆ ਕਰ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਭਾਈ ਗੁਰਦਾਸ ਜੀ ਦੀ ਬਾਣੀ ਸਾਰੀ ਦੀ ਸਾਰੀ ਸੰਗਤ ਕਰਨ ਨੂੰ ਆਖਦੀ ਹੈ। ਭਾਈ ਨੰਦ ਲਾਲ ਸਿੰਘ ਜੀ ਦੀ ਬਾਣੀ ਗੁਰੂ ਦੀ ਸੰਗਤ ਕਰਨ ਨੂੰ ਆਖਦੀ ਹੈ। ਸੰਗਤ ਜੀ, ਅਸੀਂ ਜਿਵੇਂ ਸੋਚਦੇ ਰਹਿੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਆਹ ਚੱਲ ਰਿਹਾ ਹੈ, ਆਹ ਦੁੱਖ ਹੈ, ਆਹ ਤਕਲੀਫਾਂ ਨੇ, ਦੂਰ ਨਹੀਂ ਹੋ ਰਹੀਆਂ, ਅਸੀਂ ਅਸੀਂ ਕਿਉਂ ਰੱਬ ਦਾ ਨਾਮ ਜਪਣਾ ਹੈ? ਤਾਂ ਸੰਗਤ ਜੀ, ਰੱਬ ਦਾ ਜਿਹੜਾ ਨਾਮ ਹੁੰਦਾ ਹੈ ਨਾ, ਉਹ ਕਿਸੇ ਲਾਲਚ ਵਾਸਤੇ ਆ ਕੇ ਥੋੜ੍ਹੀ ਨਾ ਜਪਣਾ ਹੈ, ਉਹ ਸਕੂਨ ਹੈ। ਅਸੀਂ ਵੱਖ-ਵੱਖ ਥਾਵਾਂ ਤੇ ਜਾਂਦੇ ਹਾਂ, ਅਸੀਂ ਪਹਾੜੀਆਂ 'ਚ ਜਾਂਦੇ ਹਾਂ, ਅਸੀਂ ਹੋਰ ਥਾਵਾਂ ਤੇ ਜਾਂਦੇ ਹਾਂ, ਕਿਸ ਚੀਜ਼ ਵਾਸਤੇ ਵੀ ਸਾਨੂੰ ਸਕੂਨ ਪ੍ਰਾਪਤ ਹੋ ਜਾਵੇ। ਪਰ ਜਿੱਥੇ ਮਰਜ਼ੀ ਘੁੰਮ ਫਿਰ ਲਈਏ, ਜਾ ਆਈਏ, ਸਾਨੂੰ ਸਕੂਨ ਨਹੀਂ ਮਿਲਦਾ। ਅਗਰ ਸਕੂਨ ਮਿਲਣਾ ਹੈ, ਘਰੇ ਬੈਠਿਆਂ ਮਿਲ ਜਾਣਾ। ਇਹ ਮਨ ਹੈ ਜੋ ਭਟਕਦਾ ਰਹਿੰਦਾ ਹੈ। ਹੌਲੀ ਹੌਲੀ ਕਰਕੇ ਆਪ ਜੀ ਨਾਲ ਬਹੁਤ ਸਾਰੀਆਂ ਸਾਂਝਾ ਕਰਾਂਗੇ। ਸੰਗਤ ਦੀ ਜੋ ਮਹੱਤਤਾ ਹੈ, ਸੰਗਤ ਵਿੱਚ ਜਪਿਆ ਨਾਮ ਹੈ, ਉਹ ਤੁਹਾਨੂੰ ਕੁੱਲਾਂ ਤੱਕ ਤਾਰ ਦਿੰਦਾ ਹੈ। ਸੰਗਤ ਤੁਹਾਡੀ ਦੋ ਜਾਣਿਆਂ ਦੀ ਸੰਗਤ ਵੀ ਹੋ ਸਕਦੀ ਹੈ, ਜੋ ਪਤੀ ਪਤਨੀ, ਭੈਣ ਭਰਾ, ਸੱਜਣ ਮਿੱਤਰ ਜੋ ਵੀ ਹੈ, ਸੰਗਤ ਸੰਗਤ ਹੁੰਦੀ ਹੈ ਜੋ ਤੁਹਾਨੂੰ ਚੰਗੇ ਪਾਸੇ ਵੱਲ ਲਾਉਂਦੀ ਹੈ, ਜੋ ਤੁਹਾਨੂੰ ਵਾਹਿਗੁਰੂ ਵੱਲ ਜੋੜਦੀ ਹੈ, ਉਹੀ ਤੁਹਾਡੀ ਚੰਗੀ ਸੰਗਤ ਹੈ। ਮਨ ਪਹਿਲਾਂ ਪਹਿਲਾਂ ਟਿਕੇਗਾ ਨਹੀਂ, ਮਨ ਜੋ ਹੈ ਪਹਿਲਾਂ ਪਹਿਲਾਂ ਉਹ ਭਟਕੇਗਾ, ਪਰ ਵਾਹਿਗੁਰੂ ਜੀ ਦਾ ਨਾਮ ਹੀ ਇੱਦਾਂ ਦਾ ਹੈ ਜੋ ਤੁਹਾਡੇ ਮਨ ਨੂੰ ਕੰਟਰੋਲ ਦੇ ਵਿੱਚ ਕਰਦਾ ਹੈ। ਸੋ ਸੰਗਤ ਦੇ ਵਿੱਚ ਜਦੋਂ ਤੱਕ ਅਸੀਂ ਵਿਚਰਾਂਗੇ, ਉਦੋਂ ਸਾਨੂੰ ਕੁਛ ਪ੍ਰਾਪਤ ਹੋਵੇਗਾ ਜੋ ਅਸੀਂ ਸੋਚਿਆ ਨਹੀਂ ਹੋਵੇਗਾ। ਪਰ ਜਦੋਂ ਵੀ ਅਸੀਂ ਨਾਮ ਸਿਮਰਨ ਕਰਨਾ ਹੈ, ਗੁਰੂ ਘਰ ਵੀ ਜਾਣਾ ਹੈ ਨਾ, ਤਾਂ ਸਿਰਫ ਇੱਕੋ ਅਰਦਾਸ ਕਰਨੀ ਹੈ ਗੁਰੂ ਘਰ ਜਾ ਕੇ ਵੀ। ਦੁਨੀਆ ਦੇ ਸੁੱਖ, ਦੁਨੀਆ ਦਾ ਧਨ ਕੁਛ ਨਹੀਂ ਮੰਗਣਾ ਗੁਰੂ ਘਰ ਜਾ ਕੇ, ਸਿਰਫ ਮੰਗਣਾ ਹੈ ਤੇ ਇਹੀ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਬਸ ਸਦਾ ਤੁਸੀਂ ਅੰਗ ਸੰਗ ਸਹਾਈ ਰਹਿਣਾ, ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਨਾ। ਜਦੋਂ ਉਸ ਵਾਹਿਗੁਰੂ ਅਕਾਲ ਪੁਰਖ ਦਾ ਅਸੀਂ ਸੰਗ, ਜਦੋਂ ਉਸ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਦੇ ਸੰਗ ਦੀ, ਉਸ ਦੇ ਮਿਹਰ ਭਰੇ ਹੱਥ ਦੀ, ਜਦੋਂ ਉਸ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਆ ਗਿਆ ਤਾਂ ਸਾਨੂੰ ਉਹ ਜੋ ਹੈ ਆਪਾਂ ਜਦੋਂ ਵਾਹਿਗੁਰੂ ਜੀ ਦਾ ਨਾਮ ਲੈਣ ਲੱਗ ਗਏ ਨਾ, ਸੱਚੇ ਦਿਲੋਂ ਧਿਆਉਣ ਲੱਗ ਗਏ ਬਿਨਾਂ ਕਿਸੇ ਮੰਗ ਦੇ, ਤਾਂ ਉਹਨਾਂ ਨੇ ਸਾਨੂੰ ਉਹ ਕੁਛ ਦੇ ਜਾਣਾ ਆ ਜਿਸ ਦੀ ਅਸੀਂ ਕਦੀ ਉਮੀਦ ਨਹੀਂ ਕੀਤੀ ਹੁੰਦੀ। ਸੋ ਅੱਜ ਦਾ ਇਹ ਅਧਿਆਇ ਖਤਮ ਹੁੰਦਾ ਹੈ। ਕੱਲ੍ਹ ਨੂੰ ਅਸੀਂ ਪੜ੍ਹਾਂਗੇ ਕਿ ਸਿਮਰਨ ਵਿੱਚ ਕਿਹੜੇ ਗੁਣ ਹੁੰਦੇ ਹਨ, ਸਿਮਰਨ ਦੇ ਅਸੀਂ ਗੁਣ ਜਾਣਾਂਗੇ। ਸੋ ਆਪ ਜੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਕਿਉਂਕਿ ਇਹ ਵੀ ਇੱਕ ਸੰਗਤ ਹੀ ਹੈ ਜੋ ਤੁਹਾਡੇ ਨਾਲ ਅਸੀਂ ਵਿਚਾਰ ਸਾਂਝੇ ਕਰ ਰਹੇ ਹਾਂ। ਤੁਸੀਂ ਵਿਚਾਰਾਂ ਨੂੰ ਸੁਣ ਰਹੇ ਹੋ, ਇਹ ਵੀ ਸੰਗਤ ਹੈ। ਸੋ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅੱਗੇ ਦੀ ਅੱਗੇ ਹੋਰ ਵੀ ਅਧਿਆਏ, ਹੋਰ ਵੀ ਬਹੁਤ ਸਾਰੇ ਵਿਚਾਰ ਆਪ ਜੀ ਸੰਗ ਕਰ ਪਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।